ਮਹਿੰਗੀਆਂ ਗੱਡੀਆਂ ਵਿੱਚ ਲੱਗੇ ਹੋਏ ਫੀਚਰ ਵੀ ਇਸ ਚੋਰ ਵੱਲੋਂ ਫਿੱਕੇ ਪਾ ਦਿੱਤੇ ਗਏ। ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ। ਇਹ ਜੋ ਤਸਵੀਰਾਂ ਨੇ, ਇਹ ਹੋਟਲ ਦੇ ਬਾਹਰ ਲੱਗੇ CCTV ਕੈਮਰੇ ਦੇ ਵਿੱਚ ਇਹ ਜਿਹੜੀ ਘਟਨਾ ਹੈ ਉਹ ਕੈਦ ਹੋ ਗਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Toofani Live Punjab. ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਰਾਜਸਥਾਨ ਦੇ ਮਕਰਾਨਾ ਏਰੀਆ ਦੇ ਬਾਹਰ ਹੋਟਲ ਦੇ ਬਾਹਰ ਲੱਗੇ CCTV ਕੈਮਰੇ ਦੀਆਂ ਇਹ ਤਸਵੀਰਾਂ ਨੇ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਸ਼ਾਤਿਰ ਚੋਰ ਇੱਧਰ ਉੱਧਰ ਪਹਿਲਾਂ ਦੇਖਦਾ ਹੈ ਤਾਂ ਕਿ ਉਸ ਨੂੰ ਕੋਈ ਦੇਖ ਤਾਂ ਨਹੀਂ ਰਿਹਾ, ਫਿਰ ਉਸ ਤੋਂ ਬਾਅਦ ਆਪਣੀ ਜੇਬ ਦੇ ਵਿੱਚੋਂ ਨਕਲੀ ਚਾਬੀ ਕੱਢਦਾ ਹੈ। ਕੱਢਣ ਤੋਂ ਬਾਅਦ ਉਸ ਗੱਡੀ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕੰਪਨੀ ਵੱਲੋਂ ਦਿੱਤੇ ਗਏ ਮਹਿੰਗੀਆਂ ਗੱਡੀਆਂ ਦੇ ਫੀਚਰ ਵੀ ਕਿੱਦਾਂ ਚੰਦ ਮਿੰਟਾਂ ਵਿੱਚ ਇਸ ਚੋਰ ਦੇ ਵੱਲੋਂ ਫਿੱਕੇ ਪਾ ਦਿੱਤੇ ਗਏ। ਸੋ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਹੈ ਲਗਾਤਾਰ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਵਿਚਾਰ ਹੈ? ਆਪਣੀ ਜੋ ਰਾਏ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਨਵੀਂ ਅਪਡੇਟ ਦੇ ਲਈ ਜੁੜੇ ਰਹੋ Toofani Live Punjab channel ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।